ਤਾਂ ਮੈਨੂੰ ਸਮਝ ਆਇਆ ਮੈਨੂੰ ਫੋਨ ਆਂਦਾ ਵੇ ਇੱਕ ਤੇ ਹੁਣ ਮੈਨੂੰ ਇਹ ਨਹੀਂ ਵਿੱਚ ਸਮਝ ਆ ਰਹੀ رپورਟਰ ਫੋਨ ਕਰ ਰਿਹਾ ਹੈ ਕਿ ਪੁਲਿਸ ਫੋਨ ਕਰ ਰਹੀ ਆ ਤੇ ਮੈਂ ਉਹਨਾਂ ਨੂੰ ਅੱਗ ਪੁੱਛੇ ਕਹਿੰਦੇ ਸੀ رپورਟਰ ਬੋਲ ਰਿਹਾ ਤੇ ਤੁਹਾਡੇ ਖਿਲਾਫ ਇੱਤੇ ਕੋਈ ਕੁੜੀ ਬੋਲਦੀ ਪਈ ਆ ਤੇ ਬਹੁਤ ਜ਼ਿਆਦਾ ਬੋਲਦੀ ਪਈ ਆ ਤੇ ਮੈਨੂੰ ਇੱਕਦਮ ਲੱਗਿਆ ਮੈਂ ਤੇ ਕੌਣ ਹੋ ਸਕਦੀ ਐ ਮੈਂ ਬੋਲਣ ਵਾਲੀ ਹੈ ਨਾ ਮੈਂ ਤਾਂ ਉਹਨਾਂ ਦੇ ਹੱਕ ਦੀ ਗੱਲ ਕੀਤੀ ਇੱਕ ਤਾਂ ਹਨ ਤੇ ਉਹਨਾਂ ਨਾਲ ਵੀ ਇਹ ਚੀਜ਼ਾਂ ਹੋਈਆਂ ਹੋਗੀਆਂ ਬਾਕੀ ਜਿਹੜੇ ਬੰਦੇ ਖਿਲਾਫ ਖੜੇ ਹੋਏ ਨੇ ਇਸ ਟਾਈਮ ਤੇ ਮੇਰੇ ਉਸ ਬੰਦਿਆਂ ਨੂੰ ਪੁੱਛੋ ਚੰਗੀ ਤਰੀਕੇ ਨਾਲ ਤੁਹਾਨੂੰ ਪਤਾ ਹੋ ਉਸ ਬੰਦਿਆ ਦੀ ਪਛਾਣ ਤੁਸੀਂ ਉਹਨਾਂ ਦੀ ਪਛਾਣ ਦੱਸਣ ਦੇ ਬਜਾਏ ਉਲਟਾ ਤੁਸੀਂ ਮੈਨੂੰ ਹੀ ਗਲਤ ਸਾਬਿਤ ਕਰਨ ਤੇ ਲੱਗੇ ਹੋਇਓ ਮੈਂ ਇਹ ਨਹੀਂ ਕਹਿੰਦੀ ਕਿ ਬਹੁਤ ਸੱਚੀ ਸੁਵਿਤਰੀ ਆ ਮੈਂ ਠੀਕ ਹੈ ਪਰ ਕਹਿਣ ਦਾ ਮਤਲਬ ਇਹ ਆ ਕਿ ਤੁਸੀਂ ਹੀ ਮਤਲਬ ਉਹਨਾਂ ਦੇ ਚਿਹਰੇ ਤੁਸੀਂ ਪਛਾਣ ਸਕਦੇ ਹੋ ਪਛਾਣੋ ਉਹ ਪਛਾਣਨ ਦੀ ਬਜਾਏ ਕੁਝ ਉਹਨਾਂ ਨੂੰ ਪੁਲਿਸ ਨੂੰ ਤੁਸੀਂ ਹੈਲਪ ਨਹੀਂ ਕਰ ਰਹੇ ਉਲਟਾ ਮੈਨੂੰ ਹੀ ਗਲਤ ਠਹਿਰਾ ਰਿਹਾ ਹੈ ਮੈਂ ਇਹ ਜਿਹੜੀ ਚੀਜ਼ ਫੇਸਬੁੱਕ ਤੇ ਦੇਖੀ ਮੈਂ ਰਸਤੇ 'ਚ ਮੋੜਾਈਆਂ ਮੈਨੂੰ ਫਿਰ ਜਦੋਂ ਮੈਮ ਨਾਲ ਗੱਲ ਹੋਈ ਐ ਐਸਐਸਪੀ ਮੈਮ ਨਾਲ ਮੇਰੀ ਗੱਲ ਹੋਈ ਐ ਮੈਮ ਕਹਿੰਦੇ ਬੇਟਾ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ ਤੁਸੀਂ ਇਰਾਨ ਨਾਲ ਆਪਦੇ ਘਰੇ ਬੈਠੋ ਠੀਕ ਆ ਜਿੰਨੇ ਵੀ ਆਣਾ ਮ ਜੋ ਵੀ ਸੰਮਨਪੰਡ ਕੇ ਤੁਹਾਡੇ ਘਰੇ ਆ ਜਾਣੇ ਆ ਪਰਚੇ ਦੇ ਠੀਕ ਐ ਤੇ ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਐ ਜਦੋਂ ਕਾਰਵਾਈ ਹੋਏਗੀ ਬੰਦੇ ਆਪਾਂ ਪੜਾਂਗੇ ਤੁਹਾਨੂੰ ਪਛਾਣਨ ਲਈ ਬੁਲਾਇਆ ਜਾਏਗਾ ਮੈਡਮ ਐਲੀਗੇਸ਼ਨ ਤੁਹਾਡੇ ਤੇ ਕਿ दारू ਪੀ ਕੇ ਤੁਸੀਂ ਸਟੇਜ ਤੇ ਚੜੇ ਉਹਨਾਂ ਨੇ ਇਹ ਐਲੀਗੇਸ਼ਨ ਲਾਇਆ ਨੇ ਬਹੁਤ ਜ਼ਿਆਦਾ ਸ਼ਰਾਬ ਪੀਤੀ ਹੋਈ ਸੀ ਠੀਕ ਹੈ ওকে ਜੇ ਮੈਂ दारू ਪੀਤੀ ਹੁੰਦੀ ਤਾਂ ਮੈਂ ਉਸ ਟਾਈਮ ਸ਼ਾਮ ਨੂੰ ਉਸੇ ਵੇਲੇ ਰਿਪੋਰਟ ਲਿਖਣ ਵਾਸਤੇ ਗਈਆਂ ਜੀ ਤੇ ਉਸ ਟਾਈਮ ਦੇ ਵਿੱਚ ਜਿਹੜਾ ਰਿਪੋਰਟ ਲਿਖਣ ਗਈਆਂ ਐ ਐਸਆਈ ਸਾਹਿਬ ਦੇ ਕੋਲ ਮੈਂ दारू ਦੇ ਹਾਲਤ ਦੇ ਵਿੱਚ ਰਿਪੋਰਟ ਲਿਖਣ ਗਈਆਂ ਸ਼ਾਮ ਨੂੰ ਜਦੋਂ ਗਈਆਂ ਉਹਨਾਂ ਨੂੰ ਪੁੱਛਣਾ ਸੀ ਕਿ ਜਦੋਂ ਮੈਂ ਕੁੜੀ ਦੇ ਨਾਲ ਇਹ ਚੀਜ਼ ਹੁੰਦੀ ਆ ਉਸ ਤੋਂ ਬਾਅਦ ਕੁੜੀ ਤੁਹਾਡੇ ਕੋਲ ਥਾਣੇ ਆਂਦੀ ਆ ਉਸੇ ਦਿਨ ਹੀ ਆਂਦੀ ਨਾ ਕਿ ਅਗਲੇ ਦਿਨ ਸ਼ਾਮ ਨੂੰ 4 ਵਜੇ ਗੱਲ ਹੋਈ ਆ ਕੁੜੀ ਤੁਹਾਡੇ ਕੋਲ 7-8 ਵਜੇ ਪਹੁੰਚ ਜਾਂਦੀ ਆ ਰਿਪੋਰਟ ਲਖਣ ਵਾਸਤੇ ਤੇ ਉਦੋਂ ਕਿ ਉਹਨੇ ਦਾਰੂ ਪੀਤੀ ਹੋਈ ਸੀ ਤੁਹਾਨੂੰ ਲੱਗਿਆ ਇਹ ਗੱਲ ਤੁਸੀਂ ਐਸਆਈ ਸਾਹਿਬ ਕੋਲ ਪੁੱਛ ਸਕਦੇ ਹੋ ਕਿ ਮੈਂ ਦਾਰੂ ਪੀਤੀ ਸੀ ਬਾਕੀ ਉਹ ਕਿੰਨੀ ਤੁਹਾਡੀ ਪਰਫਾਰਮੈਂਸ ਵੀ ਖਤਮ ਹੋ ਚੁੱਕੀ ਸੀ ਤੁਸੀਂ ਸ਼ਰਾਬ ਦੇ ਮਸ਼ੇ ਦੇ ਵਿੱਚ ਇਸ ਸਟੇਜ ਤੇ ਆਏ ਤੇ ਤੁਸੀਂ ਗਾਲ੍ਹਾਂ ਕੱਢਣ ਲੱਗ ਗਏ ਬਰਾਤੀਆਂ ਨੂੰ ਇਹ ਐਦਾਂ ਐਦਾਂ ਕਿੱਦਾਂ ਹੋ ਸਕਦਾ ਯਾਰ ਕਿ ਪ੍ਰੋ ਖਤਮ ਹੋ ਗਿਆ ਸਾਰਾ ਕੁਝ ਤੇ ਫਿਰ ਵੀ ਮੈਂ ਆ ਕੇ ਮਤਲਬ ਬੋਲਣ ਲੱਗ ਗਿਆ ਕਿਸੇ ਨੂੰ ਕਿੱਦਾਂ ਹੋ ਸਕਦਾ ਇਹ ਹੁਣ ਮਾਮਲਾ ਦਰਜ ਹੋਇਆ ਤੁਹਾਨੂੰ ਕੋਈ ਪ੍ਰੈਸ਼ਰਾਈਜ਼ ਤੇ ਨਹੀਂ ਕੀਤਾ ਜਾ ਰਿਹਾ ਕੋਈ ਧਮਕੀ ਭਰਿਆ ਫੋਨ ਜਾਂ ਕੁਛ ਅੱਦਾਂ ਦੀ ਗੱਲ ਮੈਨੂੰ ਧਮਕੀ ਭਰਿਆ ਫੋਨ ਤਾਂ ਕੋਈ ਨਹੀਂ ਆਇਆ ਜੀ ਮੈਨੂੰ ਲੱਗ ਰਿਹਾ ਹੈ ਕਿ ਇਹਨਾਂ ਨੇ ਜਿਹੜੇ ਆਪਦੇ ਚਿਹਰੇ ਜਿਹੜੇ ਨਹੀਂ ਪਹਿਚਾਨ ਰਹੇ ਇਹ ਲੋਗ ਜਬਕਿ ਬੈਣੀਪਾਲ ਜਿਹੜਾ ਹੋਇਆ ਵਾ ਜਿਹੜੇ ਲਾਡੀ ਵਗੈਰਾ ਜਿੰਨੇ ਵੀ ਸੋਡੀ ਵਗੈਰਾ ਮੇਰੇ ਖਿਲਾਫ ਉੱਥੇ ਕੁਐਸਚਨ ਕਰ ਰਹੇ ਨੇ ਬੈਣੀਪਾਲ ਦਾ ਡੀਜੇ ਸੀਗਾ ਉਹ ਵੀ ਤੁਸੀਂ ਉਹ ਉੱਥੇ ਸੀਗਾ ਬੰਦਾ ਠੀਕ ਹੈ ਨਾ ਤੇ ਉਹ ਬੈਣੀ ਪਾਲ ਨੂੰ ਤੁਸੀਂ ਇੱਕ ਕੁਐਸਚਨ ਕਰਨਾ ਸੀਗਾ ਕਿ ਜਿਹੜੀ ਤੁਹਾਡੀ ਪਾਰਟੀ ਆਈ ਸੀ ਉਹਦੇ ਵਿੱਚ ਉਹ ਮੁੰਡੇ ਸੀ ਉਹਦੇ ਵਿੱਚ ਜਿਹੜਾ ਦੁਲਾ ਦੁਲਨ ਸੀ ਤੁਸੀਂ ਓਬਵੀਅਸਲੀ ਉਹਨਾਂ ਨੂੰ ਜਾਣਦੇ ਹੋਵੋਗੇ ਤੁਸੀਂ ਪੁਲਿਸ ਦੀ ਇਹ ਹੈਲਪ ਕਿਉਂ ਨਹੀਂ ਕਰ ਰਹੇ ਬਾਕੀ ਤਾਂ ਸਾਰਿਆਂ ਨੇ ਵੀਡੀਓ ਦੇਖੀ ਹੈ ਚਲੋ ਮੈਂ ਵੈਸੇ ਤਾਂ दारू ਪੀਤੀ ਨਹੀਂ ਹੋਈ ਸੀ ਜਾਂ ਕੋਸ਼ਿਓ ਚਲੋ ਠੀਕ ਹੈ ਮੈਂ दारू ਪੀਤੀ ਵੀ ਹੁੰਦੀ ਤੇ ਜਿਹੜੀ ਚੀਜ਼ ਸਾਹਮਣੇ ਆਈ ਹੋਈ ਆ ਸਾਬ ਦੇ ਸਾਹਮਣੇ ਆਈ ਹੋਈ ਆ ਉਹਨੇ ਮੇਰੇ ਨਾਲ ਬਦਸਲੂਕੀ ਕੀਤੀ ਕਿ ਨਹੀਂ ਕੀਤੀ ਜਦੋਂ ਉਹਨੇ ਮੈਨੂੰ ਕੁਛ ਕਿਹਾ ਕਿ ਤੇਰੀ ਭੈਣ ਦੀ ਤੇ ਮੈਂ ਕਿਹਾ ਉਹ ਤੇਰੀ ਭੈਣ ਦੀ ਨਹੀਂ ਹੈਗੀ ਤੁਸੀਂ ਸੁਣਿਆ ਹੋਣਾ ਮੈਂ ਵੀਡੀਓ ਚ ਇਹ ਗੱਲ ਲਈ ਆ ਉਸ ਤੋਂ ਬਾਅਦ ਉਹਨੇ ਮੇਰੇ ਗਲਾਸ ਮਾਰ ਲਿਆ ਤੇ ਤੂੰ ਜਾ ਜਾ ਮੈਂ ਆਪਣੀ ਡਿਸਰੈਸਪੈਕਟ ਕਰਕੇ ਕੇਸ ਕੀਤਾ ਹੈ ਮੇਰਾ ਕੋਈ ਇੰਨਾ ਦੇ ਨਾਲ ਆਰਗੇਨਾਈਜ਼ਰ ਨਾਲ ਕੇ ਨਾਲ ਕੋਈ ਬਹਿਸ ਨਹੀਂ ਹੈਗੀ ਮੇਰੀ ਇਹ ਬਹਿਸ ਹੈ ਕਿ ਜਦੋਂ ਤੁਸੀਂ ਲੈ ਕੇ ਜਾਂਦੇ ਹੋ ਫਿਰ ਤੁਸੀਂ ਸਿਕਿਉਰਿਟੀ ਵੀ ਦਿਆ ਕਰੋ ਹੁਣ ਉਹ ਕੁੜੀ ਬੋਲਦੀ ਵੀ ਐ ਇਲੀਸ਼ਾ ਓ ਦੋ ਤਿੰਨ ਦਿਨ ਪਹਿਲਾਂ ਜਿਹੜੀ ਗਰੀ ਹੁਣ ਮੇਰੇ ਖਿਲਾਫ ਹੋਈ ਐ ਦੋ ਤਿੰਨ ਦਿਨs ਹੀ ਬਦਲ ਗਈ ਐ ਉਹਦੀ ਰਿਕਾਰਡਿੰਗ ਸੁਣਨੀ ਐ ਮੈਂ ਨਾ ਬਹੁਤ ਡਿਪਰੈਸਡ ਹੋ ਗਈ ਸੀਗੀ ਉਹਨੇ ਇੱਕ ਲੜਕੀ ਜਿਹਦੇ ਵਿੱਚ ਅੱਜ ਵੀਡੀਓ ਬੈਣੀ ਪਾਲਾ ਪੰਜਾਬ ਦੇ ਜਿਹੜੇ ਕੁੱਟ ਦਾ ਪ੍ਰਧਾਨ ਵੀ ਉੱਥੇ ਸੀਗੇ ਆਰਟਿਸਟ ਕਲਾਕਾਰ ਲੜਕੀਆਂ ਉਹਨਾਂ ਨੇ ਇਨਸਾਫ ਦੀ ਮੰਗ ਕੀਤੀ ਐ ਸਬਨਾਲਾ ਅਸਟੇਸ਼ਨ ਦੇ ਅੱਗੇ ਆ ਕੇ ਹਾਂਜੀ ਉਹ ਕਹਿੰਦੇ ਕਿ ਤੁਸੀਂ ਗਲਤ ਹੋ ਉਹ ਇਨਸਾਫ ਦੀ ਮੰਗ ਕਰ ਰਹੇ ਜੀ ਉਹਨੂੰ ਅੱਛਾ ਮੈਂ ਗਲਤਾਂ ਤੇ ਉਹਦੇ ਵਿੱਚ ਉਹਨਾਂ ਨੂੰ ਇਨਸਾਫ ਕੀ ਚਾਹੀਦਾ ਉਹਨਾਂ ਨੇ ਇਹ ਮੰਨ ਰੱਖੀ ਕਿ ਸਮਨ ਇਨਸਾਫ ਹੋਵੇ ਇਸ ਲੜਕੀ ਕਰਤੋਂ ਕਿਤੇ ਬਦਨਾਮੀ ਸਾਰੇ ਗਰੁੱਪਾਂ ਦੀ ਹੋਣੀ ਹੈ ਅੱਛਾ ਅੱਛਾ ਬਦਨਾਮੀ ਹੋ ਰਹੀ ਹੈ ਤੇ ਮਤਲਬ ਜਿਹੜੀ ਵੀਡੀਓ ਦੇਖੀ ਗਈ ਹੈ ਜਿਹੜਾ ਉਹਨੇ ਮੇਰੇ ਗਲਾਸ ਮਾਰਿਆ ਵਾ ਪ੍ਰੈਕਟੀਕਲੀ ਉਹ ਸਹੀ ਸੀਗਾ ਉਹਨਾਂ ਕੋਲੋਂ ਮੇਰੇ ਇਹ ਸਵਾਲ ਪੁੱਛਿਓ ਜਿਹੜਾ ਪ੍ਰੈਕਟੀਕਲੀ ਉਹਨਾਂ ਨੇ ਮੇਰੇ ਗਲਾਸ ਮਾਰਿਆ ਆ ਉਹ ਸਹੀ ਸੀ ਗਲਤ ਸੀ ਤੁਸੀਂ ਕੋਈ ਤੁਸੀਂ ਇਹ ਸਵਾਲ ਉਹਨਾਂ ਨੂੰ ਇੱਕ ਵਾਰੀ ਕਰਿਓ ਤੁਸੀਂ ਕੋਈ ਦਿਖਾਣ ਲੱਗੇ ਤੇ ਮੈਂ ਦਿਖਾਣ ਲੱਗੀ ਸੀ ਜਿਹੜੀ ਕੁੜੀ ਅੱਜ ਤੁਸੀਂ ਇਹ ਉਹਨਾਂ ਦੀ ਜਾਣ ਪਛਾਣ अच्छा ठीक है ਤੁਸੀਂ ਬੈਣੀਪਾਲ ਨੂੰ ਇੱਕ ਕੁਐਸਚਨ ਹੋਰ ਕਰਨਾ ਵਾ ਨੈਕਸਟ ਟਾਈਮ ਤੇ ਕਿ ਭਾਈ ਤੁਸੀਂ ਤੁਸੀਂ ਤਾਂ ਬੰਦੇ ਨੂੰ ਜਾਣਦੇ ਹੋ ਜਿਹਦਾ ਵਿਆਹ ਸੀ ਤੁਸੀਂ ਇੱਕ ਵਾਰੀ ਦੱਸੋ ਤਾਂ ਸਹੀ ਸਹੀ ਗਲਤ ਆ ਹੋ ਅਸੀਂ ਦੱਸ ਦਿੰਗੇ ਠੀਕ ਹੈ ਨਾ ਜੇ ਡਰਿੰਕ ਮੈਂ ਕੀਤੀ ਵੀ ਹੋਊਗੀ ਨਹੀਂ ਵੀ ਕੀਤੀ ਹੋਊਗੀ ਅਗਲੇ ਨੇ ਮੇਰੇ ਗਲਾਸ ਤਾਂ ਮਾਰਿਆ ਹੀ ਹੈ ਨਾ ਠੀਕ ਹੈ ਨਾ ਇਹ ਤਾਂ ਕੋਈ ਇਲਜ਼ਾਮ ਨਹੀਂ ਬਣਦਾ ਹੈਗਾ ਵੈਸੇ ਤਾਂ ਹਾਂਜੀ ਸਮਾਗਮ ਜਿਨ੍ਹਾਂ ਦਾ ਸਮਾਗਮ ਸੀਗਾ ਜਿਨ੍ਹਾਂ ਨੇ ਤੁਹਾਡੇ ਨਾਲ ਬਦਮਾਹੀ ਕੀਤੀ ਉਹਨਾਂ ਦਾ ਪਤਾ ਦੱਸਦਾ ਵਾ ਅੱਜ ਜਿਹੜੇ ਉਹ ਗਰੁੱਪ ਵਾਲੇ ਸੀ ਕਿ ਉਹਨਾਂ 'ਤੇ ਲੱਗ ਤੁਸੀਂ ਕੋਈ ਸ਼ਿਕਾਇਤ ਦੋਗੇ ਤੁਹਾਡੇ ਨਾਲ ਜਿਸ ਦਾ ਵਾਅਦਾ ਤੁਹਾਡੇ ਕਲਾਸ ਪਰ ਰਹਿਣੇ ਤੁਸੀਂ ਵੀ ਇਦਾਂ ਕੋਈ ਸ਼ਿਕਾਇਤ ਕਰਨੀ ਤੁਹਾਡੀ ਉਹ ਮੈਂ ਬਾਹਰ ਜਾਉਂਗੀ ਮੈਂ ਤਾਂ ਇੱਕ ਗੱਲ ਉਹਨਾਂ ਨੂੰ ਕਹੂੰਗੀ ਕਿ ਭਾਈ ਤੁਹਾਡੀ ਕੁੜੀ ਦੇ ਨਾਲ ਇਹ ਚੀਜ਼ ਹੋਈ ਆ ਤੇ ਉਸ ਕੁੜੀ ਬਾਰੇ ਮੈਂ ਇੱਕ ਲਫ਼ਜ਼ ਕਹਿਣਾ ਚਾਹੂੰਗੀ ਕਿ ਸ਼ਰਮਕਾਰ ਥੋੜੀ ਜੀ ਇਕੱਲੀ ਮੇਰੇ ਵਾਸਤੇ ਨਹੀਂ ਮੈਂ ਸਟੈਂਡ ਲਿਆ ਹੋਇਆ ਇਹ ਨੈਕਸਟ ਆਉਣ ਵਾਲੀਆਂ ਚੀਜ਼ਾਂ ਵਾਸਤੇ ਵੀ ਮੈਂ ਸਟੈਂਡ ਲੈ ਰਹੀ ਆ ਤੇ ਤੁਸੀਂ ਆਪਣੇ ਆਪ ਨੂੰ ਪ੍ਰਧਾਨ ਕਹਿ ਰਹੇ ਹੋ ਪ੍ਰਧਾਨ ਕਾਦੇ ਪ੍ਰਧਾਨ ਹੋ ਜੀ ਤੁਸੀਂ ਇਨਸਾਫ ਨਹੀਂ ਦਿਵਾ ਸਕਦੇ ਤੁਸੀਂ ਉਹਨੇ ਦਾਅਵਾ ਰੱਦ ਕਰਦੇ ਹੋ ਕਿ ਤੁਸੀਂ ਉਸ ਮਾਗਮ ਵਾਲੇ ਦਿਨ ਸ਼ਰਾਬ ਨਹੀਂ ਪੀਤੀ ਜੀ ਨਹੀਂ ਪੀਤੀ ਹੋਈ ਸੀ ਮੈਂ ਸ਼ਰਾਬ ਔਰ ਉਸੇ ਦਿਨ ਮੈਂ ਐਸਾ ਐਐਸਆਈ ਸਾਹਿਬ ਕੋਲ ਰਿਪੋਰਟ ਲਖਾਨ ਜਾਨੀਆ ਸ਼ਰਾਬ ਦੇ ਹਾਲਤ ਦੇ ਵਿੱਚ ਕਿਹੜਾ ਬੰਦਾ ਰਿਪੋਰਟ ਲਖਾਨ ਜਾਂਦਾ ਹੈ ਜੀ ਤੁਸੀਂ ਜੋ ਆਡੀਓ ਸੁਣਾ ਲੱਗੇ ਕੋਈ ਮੈਂ ਆਡੀਓ ਉਸੇ ਕੁੜੀ ਦੀ ਜਿਹੜੀ ਮੇਰੇ ਖਿਲਾਫ ਬੋਲਦੀ ਪਈ ਆ ਉਸੇ ਕੁੜੀ ਦੇ ਕਹਿੰਦੀ ਆ ਕਿ ਬੇਟਾ ਬਚ ਕੇ ਰਹਿ ਤੈਨੂੰ ਕੁੜੀਆਂ ਦੀ ਤੈਨੂੰ ਲੋਕਾਂ ਤੂੰ ਨਾ ਲੋਕਾਂ ਦੀ ਨਜ਼ਰਾਂ ਚ ਆਈ ਹੋਈਆਂ ਦੇਖੋ ਜੀ ਮੈਂ ਇੱਥੇ ਉੱਥੇ ਸਮਝਾਉਣ ਦਾ ਬਾਈਕ ਦੇ ਕੋਲ ਕੰਮ ਜਦੋਂ ਨਾਲੇ ਇਹਨੂੰ ਇਹਨਾਂ ਨੇ ਵੀਡੀਓ ਏ ਜੀ ਲਈ ਜੀ ਉਹਦਾ ਨਾਮ ਸੀਗਾ ਅਲੀਸ਼ਾ ਇੱਕ ਅਲੋਤੀ ਹੋੜੀ ਹੋ ਜੀ ਤਾਂ ਜਿਹੜੀ ਅਲੀਸ਼ਾ ਬੰਦੀ ਪੈਸੇ ਠੀਕ ਹੈ ਅਲੀਸ਼ਾ ਦੀ ਮੈਂ ਸੇਵ ਕੀਤਾ ਹੋਇਆ ਇਹ ਜਿਹੜੇ ਉਹ ਅਸੋਸੀਏਸ਼ਨ ਦੇ ਪ੍ਰਧਾਨ ਨੇ ਉਹਨੇ ਪ੍ਰਧਾਨ ਪਰਦੂਨ ਕੁਛ ਨਹੀਂ ਆ ਆ ਵੀ ਪ੍ਰਧਾਨ ਬਣੇ ਹੋਏ ਨੇ ਇਹਨਾਂ ਨੇ ਬਣਾਇਆ ਨਾ ਮਕਦਮਾ ਇਹ ਇਹ ਦੋ ਤਿੰਨ ਦਿਨ ਮੈਂ ਮੇਰੀ ਤबीयत ਬਹੁਤ ਖਰਾਬ ਸੀਗੀ ਮੈਨੂੰ ਜਦੋਂ ਫਰੈਂਡ ਜੀ ਵਾਲਾ ਫੋਨ ਕਰ ਕਰਕੇ ਕਹਿ ਰਿਹਾ ਕਿ ਤੂੰ ਅੱਜ ਸਟੇਜ ਤੇ ਆ ਨਹੀਂ ਤਾਂ ਸਾਡੀ ਪੇਮੈਂਟ ਮਰ ਜਾਣੀ ਆ ਇਹ ਹੁਣ ਚਲੋ ਮੈਂ ਵੀ ਮੁੱਦਾ ਛੇੜ ਦਿੰਨੀ ਹਾਂ ਜੇ ਇਹਨਾਂ ਨੇ ਛੇੜਿਆ ਨਾ ਹੁਣ ਕੁਝ ਗੱਲਾਂ ਇੱਕ ਆਡੀਓ ਸੁਣਾਉਂ ਕੁਦਮਾਲ ਹੋ ਗਈ ਅੱਛਾ ਨਹੀਂ پیشنਟ ਜੀ ਹੋ ਗਿਆ ਮੇਰੀ ਭੈਣ ਨੂੰ ਤਾਂ ਮਾਈਗਰੇਨ ਦੀ ਪ੍ਰੋਬਲਮ ਹੈ ਨਾ ਇਫਰੈਸ਼ਨ ਜੀ ਕਰਨੀ ਹੈ ਯਾਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚੰਗਾ ਲੁੱਕਾ ਦੀਆ ਇਹ ਉਹੀ ਕੁੜੀ ਮੈਨੂੰ ਦੁਆਵਾਂ ਦੇ ਰਹੀ ਐ ਕੀ ਕਹਿ ਰਹੀ ਕੋਈ ਸ਼ਬਦ ਤੁਸੀਂ ਕੋਈ ਦੁਆਵਾਂ ਦੇ ਰਹੀ ਆ ਉਹ ਕਹਿ ਰਹੀ ਆ ਪੁੱਤ ਕੋ ਆ ਨਹੀਂ ਤੁਸੀਂ ਬੋਲੋ ਮਾਲ ਹੋ ਗਈ ਅੱਛਾ ਡਿਪਰੈਸ਼ਨ ਤੇ ਇਹ ਚੀਜ਼ ਲੰਬੀ ਆ ਹੋਰ ਇਹ ਤਾਂ ਮਾਈਗਰੇਨ ਦੀ ਪ੍ਰੋਬਲਮ ਐ ਨਾ ਡਿਪਰੈਸ਼ਨ ਦੀ ਮੈਨੂੰ ਕੋਈ ਪਤਾ ਨਹੀਂ ਸੀਗਾ ਓਕੇ ਧਿਆਨ ਰੱਖ ਬੁੱਤਪੜਾ ਵੈਸੇ ਤੂੰ ਬਹੁਤ ਨਜ਼ਰਾਂ ਚੰਗਾ ਲੁੱਕਾ ਦੀਆ ਠੀਕ ਐ ਕੀ ਕਹਿ ਰਹੀ ਕੋਈ ਸ਼ਬਦ ਤੁਸੀਂ ਉਹ ਇਹ ਗੱਲ ਕਹਿ ਰਹੇ ਨੇ ਮੈਂ ਮੈਨੂੰ ਜਦੋਂ ਫਰੈਂਡ ਰਿਜ਼ੇ ਵਾਲਾ ਨੇ ਬਹੁਤ ਹੱਦ ਤੱਕ ਪਰੇਸ਼ਾਨ ਕਰਤਾ ਸੀ ਕਿ ਸਾਡੀ ਨਾ ਪੇਮੈਂਟ ਹੁਣ ਮੈਂ ਸਿੱਧਾ ਫਰੈਂਡੀਜ਼ਨ ਨੂੰ ਉਧਰ ਦਾ ਹੀ ਨਾਮ ਲਵਾਂਗੀ ਠੀਕ ਹੈ ਪਹਿਲਾਂ ਤਾਂ ਮੈਂ ਪਰਹੇਜ਼ ਕਰ ਰਹੀ ਸੀ ਹੁਣ ਇਹ ਮੇਰੇ ਵੈਸਟਰਨ ਸ਼ੋਜ਼ ਗਿਆ ਫੋਟੋ ਆ ਪਾ ਰਹੇ ਨਹੀਂ ਕਿ ਮੈਂ ਇੰਨੀ ਸੱਚੀ ਸੁਵਿਤਰੀ ਨਹੀਂ ਹੈਗੀ ਹਾਂ ਮੈਂ ਵੈਸਟਰਨ ਸ਼ੋਅ ਤਾਂ ਕੰਮ ਸ਼ੁਰੂ ਕੀਤਾ ਸੀ ਮੈਂ ਇੰਟਰਵਿਊ ਦੇ ਵਿੱਚ ਕਿਸੇ ਨਾ ਕਿਸੇ ਦੇ ਨਾਲ ਮੇਰੀ ਉਹ ਇੰਟਰਵਿਊ ਜਰੂਰ ਹੋਈ ਹੈ ਤੁਹਾਡੇ ਵਿੱਚੋਂ ਜਿੱਥੇ ਮੈਂ ਕਿਹਾ ਸੀਗਾ ਕਿ ਮੈਂ ਵੈਸਟਰਨ ਕੰਮ ਕਰਦੀ ਸੀ ਪਹਿਲਾਂ ਤੇ ਹਰ ਡਰੈਸ ਦਾ ਹਰ ਮਾਡਲ ਦਾ ਜਿਵੇਂ ਵੈਸਟਰਨ ਸ਼ੋਅ 'ਚ ਕੱਪੜੇ ਛੋਟੇ ਪਾਣੇ ਪੈਂਦੇ ਆ ਤੇ ਕਲਚਰ 'ਚ ਪੂਰੇ ਪਾਣੇ ਪੈਂਦੇ ਤੇ ਕਲਚਰ 'ਚ ਮੈਂ ਪੂ ਰਾਈਟ ਨਾ ਫਰੈਂਡ ਡਿਜ਼ਾਈਨ ਕੋਦਰ ਦੀ ਗੱਲ ਕਰਦੇ ਫਰੈਂਡ ਡਿਜ਼ਾਈਨ ਕੋਦਰ ਦੀ ਵਾਇਰਲ ਹੋਈ ਹੈ ਮੈਨ ਅਸਲ ਵਿੱਚ ਜੋ ਉਹਨਾਂ ਨੇ ਪੇਚੇ ਆਪਣੇ ਭਾਈ ਨੂੰ ਜੀ ਨਹੀਂ ਕਿਹੜੀ ਵੀਡੀਓ ਜਿਹੜੀ ਉਹ ਹੀ ਸਟੇਜ ਵਾਲੀ ਵੀਡੀਓ ਜੋ ਵਾਇਰਲ ਹੋਈ ਹੈ ਸਭ ਕੋਲ ਲੜਾਈ ਦੀ ਹਾਂ ਉਹ ਵੀਡੀਓ ਉਹ ਮੈਂ ਤੁਹਾਨੂੰ ਦੱਸਦੀ ਹਾਂ ਇੱਕ ਨਾ ਮਾਜਾ ਬਲੌਗ ਦੀ ਵੀਡੀਓ ਸੀਗੀ ਮੇਰੀ ਵਾਇਰਲ ਹੋਈ ਸੀਗੀ ਉਹ ਇਹਨਾਂ ਦੇ ਸਟੇਜ ਤੇ ਮੇਰੀ ਵਾਇਰਲ ਹੋਈ ਸੀਗੀ ਉਸ ਤੋਂ ਬਾਅਦ ਇਹਨਾਂ ਨੇ ਮੈਨੂੰ ਕਿਹਾ ਬੇਟਾ ਤੁਸੀਂ ਸਾਡੇ ਨਾਲ ਕੰਮ ਕਰ ਲਾ ਮੈਂ ਇੱਕ ਬੰਦੇ ਕੋਲ ਲਾਡੀ ਭਾਜੀ ਕੋਲ ਕੰਮ ਕਰਦੀ ਸੀ ਇਹਨਾਂ ਨੇ ਕਦੀ ਮੈਨੂੰ ਗਿਫਟ ਦੇਣੇ ਕਦੀ ਕੁਛ ਦੇਣੇ ਮਤਲਬ ਆਰਟਿਸਟ ਨੂੰ ਇਹਨਾਂ ਨੇ ਪੱਟਿਆ ਚਲੋ ਠੀਕ ਆ ਮੈਨੂੰ ਵੀ ਇਹ ਹੁੰਦਾ ਕਿ ਜਿੱਥੋਂ ਜ਼ਿਆਦਾ ਪੇਮੈਂਟ ਮਿਲ ਰਹੀ ਹੈ ਮੈਂ ਉੱਥੇ ਕੰਮ ਕਰੂੰਗੀ ਠੀਕ ਹੈ ਨਾ ਆਬਵੀਅਸਲੀ ਆਪਾਂ ਕੋਈ ਵੀ ਨੌਕਰੀ ਕਰਦੇ ਆਪਾਂ ਤਾਂ ਨਹੀਂ ਸਾਡੀ ਪ੍ਰੋਮੋਸ਼ਨ ਹੋਵੇ ਠੀਕ ਹੈ ਨਾ ਤੇ ਮੈਨੂੰ ਸੀਗਾ ਚਲੋ ਜ਼ਿਆਦਾ ਪੇਮੈਂਟ ਦੇ ਰਿਹਾ ਤੇ ਮੈਂ ਉਹਨਾਂ ਕੋਲ ਕੰਮ ਛੱਡ ਕੇ ਤੇ ਉਹਨਾਂ ਕੋਲ ਚਲੀ ਗਈ ਠੀਕ ਹੈ ਸੋਡੀ ਕੋਲ ਚਲੀ ਗਈ ਫਰੈਂਡੀ ਜਨ ਕੋਦਰ ਕੋਲ ਇਹਨਾਂ ਕੋਲ 3-4 ਸਾਲ ਮੈਂ ਕ ਤਿੰਨ-ਚਾਰ ਸਾਲ ਕੰਮ ਕੀਤਾ ਇਹਨਾਂ ਨੂੰ ਕਮਾ ਕੇ ਦਿੱਤਾ ਇਹਨਾਂ ਨੂੰ ਤਾਂ ਕਮ ਸੇ ਕਮ ਸ਼ਰਮ ਚਾਹੀਦੀ ਹੈ ਨਾ ਕਿ ਤੁਸੀਂ ਮੇਰੀਆਂ ਵੀਡੀਓ ਪਾ ਕੇ ਮੈਨੂੰ ਫੇਰ ਲੱਗੇ ਹੋਏ ਬਦਨਾਮ ਕਰਨ ਉਪਰੋਂ ਤੁਸੀਂ ਪੇਜ ਤੇ ਵੀ ਲਿਖਤਾ ਸੀਗਾ ਆਪਣੇ ਕਿ ਸਾਡਾ ਕੋਈ ਲੈਣਾ ਦੇਣਾ ਨਹੀਂ ਹੈਗਾ ਇਸ ਵੀਡੀਓ ਦੇ ਨਾਲ ਤੁਸੀਂ ਕੁੜੀ ਦੇ ਨਾਲ ਖੜੇ ਹੋਣ ਦੀ ਬਜਾਏ ਇਹ ਕਰ ਤੁਸੀਂ ਇਹ ਵਾਲੇ ਕੁਐਸਚਨ ਉਹਨਾਂ ਨੂੰ ਕਰਿਓ ਕਿ ਜਦ ਤਿੰਨ ਸਾਲ ਉਹਨੇ ਤੁਹਾਡੇ ਪਿੱਛੇ ਗੱਲ ਇਹ ਆ ਫਿਰ ਅੱਛਾ ਠੀਕ ਆ ਫਿਰ ਮੈਂ ਬਿਮਾਰ ਹੋ ਗਈ ਹਾਂ ਜੀ ਹਾਂ ਮੈਂ ਤੁਸੀਂ ਅੰਤ ਦੇ ਵਿੱਚ ਦੱਸੋ ਕਿ ਸਾਰੇ ਤੋਂ ਅਸੀਂ ਇਲਜ਼ਾਮਾਂ ਨੂੰ ਨਕਾਰ ਕੇ ਤੁਸੀਂ ਕੀ ਮੰਗ ਕਰਦੇ ਹੋ ਮੈਂ ਤਾਂ ਮੰਗ ਮੇਰੀ ਉਹੀ ਅੜੀ ਆ ਮੇਰੀ ਮੰਗ ਉਹੀ ਆ ਕਿ ਮੇਰਾ ਮੇਰੇ ਸੰਬੰਧ ਜਿਹੜੋ ਘਰੇ ਆ ਮੈਂ ਸੰਬੰਧੀ ਵੇਚ ਕਰਦੀ ਵੀ ਇਹ ਸੰਬੰਧ ਆ ਜਾਣ ਤੇ ਉਹ ਬੰਦੇ ਮੈਨੂੰ ਸਾਹਮਣੇ ਕਰਨ ਮੈਂ ਉਹ ਬੰਦਿਆਂ ਨੂੰ ਪਛਾਣਾ ਮੈਂ ਤੇ ਉਹਦੇ ਤੇ ਕੇਸ ਦਰਜ ਕੀਤਾ ਹੋਇਆ ਲਾਸਟ ਵਾਰ ਅੱਜ ਤੁਸੀਂ ਪੁਲਿਸ ਸਟੇਸ਼ਨ ਗਏ ਸੀ ਕਿ ਤੁਹਾਨੂੰ ਬੁਲਾਇਆ ਸੀ ਕਿ ਤੁਸੀਂ ਰਸਤੇ 'ਚ ਵਾਪਸ ਆ ਗਏ ਹੋ ਕੁਝ ਹਾਂਜੀ ਮੈਨੂੰ ਕਿਸੇ ਦਾ ਫੋਨ ਆਇਆ ਵਾ ਇੱਕ ਮਿੰਟ ਮੈਨੂੰ ਕਿਸੇ ਦਾ ਕਾਲ ਆਇਆ ਵਾ ਮੇਗਾ ਮੂਗਾ ਕਰਕੇ ਪਤਾ ਨਹੀਂ ਕੌਣ ਸੀ ਕਿ ਇੱਥੇ ਤੁਹਾਡੇ ਬਾਰੇ ਕੋਈ ਕੁੜੀ ਬਹੁਤ ਗਲਤ ਬੋਲਦੀ ਪਈ ਆ ਤੇ ਐਦਾ ਐਦਾ ਕਰਕੇ ਤੇ ਮੈਂ ਕਿਹਾ ਕਿ ਫੇਰ ਅਹੀਂ ਮੈਂ ਹਾਈਪਰ ਹੋ ਗਈ ਮੈਂ ਕਿਹਾ ਚੱਲ ਮੈਨੂੰ ਜਾਣਾ ਚਾਹੀਦਾ ਹਨਾ ਤੇ ਫੇਰ ਵੀ ਮੇਰੇ ਦਿਮਾਗ 'ਚ ਸੋਚਿਆ ਮੈਂ ਕਿ ਕੀ ਮੈਂ ਸਾਂ ਕਿਉਂ ਸਫਾਈਆਂ ਦਿੰਦੀ ਫਿਰਾਂ ਜਦ ਮੇਰਾ ਸਾਰੀਆਂ ਉੱਪਰ ਦੀ ਉੱਪਰ ਗੱਲਾਂ ਹੋ ਗਈਆਂ ਨੇ ਪਰਚਾ ਦਰਜ ਹੋ ਗਿਆ ਆ ਮੇਰਾ ਇਹਨਾਂ ਨਾਲ ਲੈਣਾ ਦੇਣਾ ਕੀ ਆ ਚਲੋ ਤੁਸੀਂ ਗਏ ਸੀ ਉੱਥੇ ਗੱਲ ਠੀਕ ਹੈ ਤੇ ਜੇ ਇਹਨਾਂ ਨੇ ਕੁਐਸਚਨ ਕੀਤੇ ਤੇ ਉਹਨਾਂ ਨੇ ਮੇਰਾ ਜਵਾਬ ਦੇ ਦਿਓ ਕਿ ਇਹ ਕੁੜੀ-ਕੁੜੀਆਂ ਨੂੰ ਇਹ ਕਹਿ ਦਿਓ ਕਿ ਤੁਹਾਡੇ ਕਰਕੇ ਹੀ ਕਰ ਰਹੀਆਂ ਮੈਂ ਠੀਕ ਹੈ ਔਰ ਤੁਸੀਂ ਜਦ ਬੰਦਿਆਂ ਨੂੰ ਇਹ ਗੱਲ ਕਹਿ ਦਿਓ ਕਿ ਜੇ ਤੁਸੀਂ ਕਮਿਸ਼ਨਾਂ ਖਾਣੀਆਂ ਜਾਣਦੇ ਹੋ ਨਾ ਇੰਨੀਆਂ-ਇੰਨੀਆਂ ਮੋਟੀਆਂ ਗੁੱਪ ਦੋ-ਦੋ ਲੱਖ ਰੁਪਏ ਲੈਣੇ ਹੋ ਤੇ ਕੁੜੀਆਂ ਨੂੰ ਝੁੰਗਾ-ਝੁੰਗਾ ਵੰਡਦੇ ਹੋ ਤੁਸੀਂ ਉਹ ਉਹ ਕੁੜੀਆਂ ਦੇ ਪੈਰਾਂ ਤੋਂ ਕਮਾਈਆਂ ਹੁੰਦੀਆਂ ਵਾ ਜਿਹਦੇ ਖਿ ਸੀ ਜੋ ਵਾਪਸ ਆਇਓ ਮੈਂ ਰਸਤੇ 'ਚ ਵਾਪਸ ਆ ਗਈ ਸੀ ਇੱਕ ਉਹਨਾਂ ਦਾ ਲਾਸਟ ਕੈਲਿਗੇਸ਼ਨ ਤੋਂ ਹੋ ਰਿਹਾ ਕਿ ਤੁਸੀਂ ਕੱਲ ਕਿਹਾ ਸੀ ਕਿ ਸਾਨੂੰ ਉੱਥੇ ਚੇਂਜਿੰਗ ਰੂਮ ਨਹੀਂ ਮਿਲਦੇ ਕੱਪੜੇ ਤੁਸੀਂ ਹਾਂਜੀ ਹਾਂਜੀ ਬਿਲਕੁਲ ਨਹੀਂ ਮਿਲਦੇ ਕਿ ਸਾਰਾ ਕੰਮ ਤੁਹਾਡਾ ਹੀ ਹੁੰਦਾ ਸਾਡਾ ਕੋਈ ਨਹੀਂ ਹੁੰਦਾ ਇਹ ਵੀ ਉਹਨਾਂ ਨੇ ਜ਼ਿਕਰ ਕੀਤਾ ਕਿੱਦਾਂ ਕਿੱਦਾਂ ਜਿਹੜੇ ਤੁਸੀਂ ਕਹੇ ਕੱਪੜੇ ਸਾਨੂੰ ਆਪਣੇ ਲੈ ਕੇ ਜਾਣੇ ਪੈਂਦੇ ਨੇ ਮਿਸਟਰ ਸਾਡਾ ਆਪਣਾ ਹੁੰਦਾ ਜੀ ਜਿਹੜੇ ਚੇਂਜਿੰਗ ਰੂਮ ਵਾਲਾ ਸੀ ਆਪਣੇ ਲੈ ਕੇ ਜਾਣੇ ਆਪਣਾ ਸਟਾਫ ਲੈ ਕੇ ਜਾਣੇ ਨਾਲ ਉਹ ਕਹਿੰਦੇ ਕਿ ਇਹ ਕੰਮ ਤੁਹਾਡਾ ਹੀ ਹੁੰਦਾ ਸਾਡਾ ਅੱਛਾ ਸਾਡਾ ਹੁੰਦਾ ਓਕੇ ਠੀਕ ਹੈ ਤੇ ਜਦੋਂ 2-3 ਸਾਲ ਪਹਿਲਾਂ ਕੁੜੀਆਂ ਕ ਦੇ ਨਹੀਂ ਤੁਸੀਂ ਇਹ ਕੁਐਸਚਨ ਕਰਿਓ ਅੱਗੇ ਤੋਂ ਕਿ ਉਹ ਕਹਿੰਦੀ ਆ ਕਿ ਜਦੋਂ ਕੁੜੀਆਂ ਦੇ ਚੇਂਜਿੰਗ ਰੂਮ ਉਦੋਂ ਬਣਦੇ ਨਹੀਂ ਹੁੰਦੇ ਸੀ ਕੁੜੀਆਂ ਵਾਸਤੇ ਕਿ ਕੁੜੀਆਂ ਲਈ ਉਦੋਂ ਸਿਕਿਉਰਟੀ ਨਹੀਂ ਹੁੰਦੀ ਸੀ ਕੁੜੀਆਂ ਨੂੰ ਖਾਣੂ ਨਹੀਂ ਦਿੱਤਾ ਜਾਂਦਾ ਸੀ ਭੁੱਖੀਆਂ ਬਿਠਾਈ ਰੱਖਦੇ ਸੀ ਉਹ ਕੁੜੀਆਂ ਨੇ ਆਪਦੀ ਉਹਦੇ ਵਾਸਤੇ ਕੰਫਰਟੇਬਲ ਵਾਸਤੇ ਕੈਬਨ ਇੱਕ ਕੁੜੀ ਨੇ ਲੈ ਲਿਆ ਰਿਸੋਰਿਸ ਦੂਜੀ ਨੇ ਲੈ ਲਿਆ ਰਿਸੋਰਿਸ ਤੀਜੀ ਨੇ ਲੈ ਲਿਆ ਪੇੜ ਚਾਲ ਜਿਹਨੂੰ ਕਹਿੰਦੇ ਆ ਲੈ ਲਿਆ ਸਾਰਿਆਂ ਨੇ ਮੈਂ ਅਗਲਾ ਕਹਾਂਗੀ ਕਿਸ ਤਰ੍ਹਾਂ ਦੇ ਦੋ ਕਿਸ ਤਰ੍ਹਾਂ ਤੁਹਾਡੇ ਖਿਲਾਫ ਬਹੁਤ ਸਾਰੇ ਮੈਂ ਬੋਲ ਗਏ ਨੇ ਕੀ ਤੁਹਾਡੇ ਸਪੋਰਟ ਚ ਕੋਈ ਹੈਗਾ ਵਾ ਤੁਹਾਡੀ ਅੱਖਾਂ ਚਾਂਜੂ ਵੀ ਦੇਖਣ ਨੂੰ ਮਿਲ ਰਹੇ ਆ ਤੇ ਤੁਹਾਡਾ ਵੀ ਭਾਵੁਕ ਲੱਗ ਰਿਹਾ ਅਗਲਾ ਹੁਣ ਤੁਹਾਡਾ ਕਿਸਤੇ ਜ਼ਬਰਦਸਤੀ ਮਾਰਨਾ ਨਹੀਂ ਨਹੀਂ ਉਹ ਦੇਖ ਤੁਸੀਂ ਜ਼ਬਰਦਸਤੀ ਥੋੜੀ ਤੁਸੀਂ ਨਹੀਂ ਹੁਣ ਅਗਲੇ ਤੁਸੀਂ ਕੀ ਸੋਚ ਆ ਕੇ ਕਿਉਂਕਿ ਅਗਲਾ ਤੁਹਾਡੇ ਭਵਿੱਖ ਬਾਰੇ ਵੀ ਆ ਕਿਉਂਕਿ ਤੁਸੀਂ ਇਸ ਤਰ੍ਹਾਂ ਦੇ ਸਟੈਪ ਤੇ ਆ ਗਏ ਹੋ ਮੈਂ ਉਸ ਬੰਦੇ ਤੋਂ ਤਾਂ ਦੇਖੋ ਮੇਰੀ ਪਹਿਲੀ ਗੱਲ ਤਾਂ ਮੇਰੀ ਇਹਨਾਂ ਦੇ ਨਾਲ ਇਹਨਾਂ ਦੇ ਨਾਲ ਹੈ ਹੀ ਨਹੀਂ ਸੀ ਮੈਂ ਤਾਂ ਸਿਕਿਉਰਿਟੀ ਦੀ ਗੱਲ ਕੀਤੀ ਸੀ ਉਹ ਤਾਂ ਸਾਰਿਆਂ ਨੇ ਦੇਖਿਆ ਵੀਡੀਓ ਚ ਕਿੰਨੀ ਕੁ ਸਿਕਿਉਰਿਟੀ ਸੀ ਕਿੰਨੀ ਕੁ ਨਹੀਂ ਸੀ ਠੀਕ ਆ ਤੇ ਦੂਜੀ ਰਹਿਦੀ ਗੱਲ ਇਹ ਆ ਕਿ ਮੈਂ ਉਹਦੇ ਤੇ ਕੇਸ ਕੀਤਾ ਹੋਇਆ ਆ ਤੇ ਮੈਂ ਤਾਂ ਆਪ ਦੀ 셀ਫ ਰਿਸਪੈਕਟ ਦਾ ਬਦਲਾ ਲੈਣਾ ਮਾਨ ਹਨੀ ਦਾ ਮੈਂ ਪਰਚਾ ਦਰਜ ਕੀਤਾ ਹੋਇਆ ਆ ਮੈਂ ਸਟੈਂਡ ਲਿੱਤਾ ਹੋਇਆ ਵਾ ਦਿੱਤਾ ਹੋਇਆ ਮੈਂ ਮਰਦੀ ਮਰ ਜੂਗੀ ਮੈਂ ਆਪ ਦਾ ਬਿਆਨ ਨਹੀਂ ਬਦਲਦੀ ਪੈਸਿਆਂ ਕਰਕੇ ਵੀ ਬਸ ਚਲੋ ਥੈਂਕ ਯੂ ਥੈਂਕ ਯੂ